ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੀਰੋ ਕਲਾਂ, ਜ਼ਿਲ੍ਹਾ ਮਾਨਸਾ, ਬਾਈ ਕੋਲ ਟੌਪ ਦੀ ਝੋਟੀ ਹੈ ਜੀ, ਦਸ ਕੁ ਦਿਨ ਲਊ ਹਲੇ ਸੂਣ ਦੇ। ਠੀਕ ਹੈ ਜੀ, ਬਾਕੀ ਜਾਣਕਾਰੀ ਬਾਈ ਜੀ ਨਾਲ ਫੋਨ ਤੇ ਕਰ ਲਿਓ। ਫੋਨ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੇਂ ਤੋਂ ਨਵੇਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਜੀ, ਪੰਜਾਬ ਇੰਡੀਆ ਤੋਂ ਕਦੋਂ ਵੀ ਵੀਡੀਓ ਪਵਾਉਣੀ ਹੈ ਕਹਿੰਦੇ ਪਾ ਸਕਦੇ ਆ। ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। WhatsApp ਰਾਹੀਂ ਸਾਨੂੰ ਵੀਡੀਓ ਭੇਜੋ, ਤੁਹਾਡੀ ਐਡ ਲੱਗ ਜੂਗੀ। ਠੀਕ ਹੈ ਵੀਰ ਜੀ, ਕੋਈ ਵੀ ਲਵਾ ਸਕਦਾ ਇੰਡੀਆ ਤੋਂ। ਠੀਕ ਹੈ ਜੀ, ਮਾਨਸਾ, ਲੁਧਿਆਣਾ, ਬਠਿੰਡਾ, ਠੀਕ ਹੈ ਜੀ, ਜਲੰਧਰ, ਕਿਤੋਂ ਮਰਜ਼ੀ ਐਡ ਕਰਵਾ ਸਕਦੇ ਹੋ ਭਰਾ। ਬਾਕੀ ਐਡ ਆਪਣੀ ਮਗਰਲੀ ਸਾਈਡ ਵੀ ਚੱਲੂਗੀ, ਨੰਬਰ ਲਿਖਿਆ ਹੋਇਆ ਸਾਰਾ ਆਪਣਾ। ਠੀਕ ਹੈ ਜੀ। ਬਾਕੀ ਵੀਰੇ ਆਪਣਾ ਫੇਸਬੁੱਕ ਤੇ ਵੀ ਪੇਜ ਆ ਗੁਰਜੀਤ ਰਾਏ, ਠੀਕ ਆ, ਤੇ ਉਹਨੂੰ ਵੀ ਫੋਲੋ ਕਰਿਆ ਕਰੋ, ਜੀਤਾ ਫਾਰਮ ਟੀਵੀ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। ਓਕੇ।